ਨਮਸਕਾਰ ਦੋਸਤੋ, ਮੇਰਾ ਨਾਮ ਸੁਨੀਲ ਕੁਮਾਰ ਹੈ। ਮੈਂ ਛਾਉਣੀ ਤੋਂ ਹਾਂ, ਫਿਰੋਜ਼ਪੁਰ ਤੋਂ। ਮੈਨੂੰ ਬੀਪੀ ਦੀ ਦਿੱਕਤ ਸੀ। ਬੀਪੀ ਦੀ ਦਿੱਕਤ ਦੀ ਲੋਕ ਡਾਕਟਰ ਸਾਹਿਬ ਨੇ ਦਵਾਈ ਲਾਤੀ ਸੀ ਅਤੇ ਡਾਕਟਰ ਸਾਹਿਬ ਕਹਿੰਦੇ ਕਿ ਸਾਰੀ ਉਮਰ ਦਵਾਈ ਚੱਲੂਗੀ, ਇਹ ਕਿ ਹੁਣ ਛੋਟੀ ਫਿਰ ਜ਼ਿਆਦਾ ਵੱਧ ਜੂਗੀ। ਪਰ ਮੈਨੂੰ ਮਹੀਨਾ ਹੋ ਗਿਆ ਇੱਥੇ ਯੋਗ ਆਉਂਦੇ ਅਤੇ ਮੈਂ ਬੀਪੀ ਦੀ ਮੈਡੀਸਨ ਬਿਲਕੁਲ ਛੱਡ ਦਿੱਤੀ ਹੈ।
ਛੱਡ ਦਿੱਤੀ।
ਅਤੇ ਹੁਣ ਮੇਰਾ ਬੀਪੀ ਬਿਲਕੁਲ ਨੋਰਮਲ ਅੱਸੀ ਇੱਕ ਸੌ ਵੀਹ ਰਹਿੰਦਾ।
ਦੋਸਤੋ, ਯੋਗ ਦੇ ਵਿੱਚ ਬਹੁਤ ਵੱਡਾ ਵਿਗਿਆਨ ਲੁਕਿਆ ਹੋਇਆ ਹੈ। ਜੇ ਅਸੀਂ ਉਸ ਨੂੰ ਸਮਝ ਲਈਏ ਤਾਂ ਅਸੀਂ ਦਵਾਈਆਂ ਤੋਂ ਛੁਟਕਾਰਾ ਪਾ ਸਕਦੇ ਹਾਂ, ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ।
ਹਾਂਜੀ ਹਾਂਜੀ ਇੱਕ ਮੈਨੂੰ ਥਾਇਰਾਇਡ ਸੀ, ਇੱਕ ਮੈਨੂੰ ਧੌਣ ਦੀ ਪ੍ਰੋਬਲਮ ਤੇ ਸਿਰ ਬੜਾ ਦਰਦ ਕਰਦਾ ਰਿਹਾ ਸੀ, ਬੀਪੀ ਬਹੁਤ ਘਟਦਾ ਸੀ ਤੇ ਬਿਲਕੁਲ ਸਹੀ ਮੈਨੂੰ ਹੁਣ ਤਾਂ, ਜਦੋਂ ਦੇ ਮੈਂ ਯੋਗਾਸਨ ਤੇ ਆਉਣ ਲੱਗੀ ਹਾਂ।
ਯੋਗ ਆਸਨ ਕਰਦੇ ਹੋ ਤਾਂ ਠੀਕ ਹੋ ਗਏ?
ਹਾਂਜੀ, ਹਾਂਜੀ ਹਾਂਜੀ ਬਿਲਕੁਲ ਸਹੀ, ਹਾਂਜੀ, ਠੀਕ ਹੈ ਜੀ, thank you.
ਹਾਂਜੀ ਭੈਣ ਜੀ, ਤੁਹਾਡੀ ਕੀ ਮੁਸ਼ਕਲ ਸੀ?
ਮੇਰਾ ਵੀਰ ਜੀ ਸਿ- ਸਿਰ ਦਾ ਹੀ ਸੀ ਜ਼ਿਆਦਾ, ਸਿਰ 'ਚ ਸਾੜ ਪੈਂਦਾ ਸੀ।
ਹਾਂਜੀ।
ਤੇ ਘਬਰਾਹਟ ਹੁੰਦੀ ਨਿੱਕੀ ਨਿੱਕੀ, ਬਲੱਡ ਵੱਧਦਾ ਸੀ ਤੇ ਉਹਦੇ ਨਾਲ ਹੀ ਫਿਰ ਮੈਨੂੰ ਪ੍ਰੋਬਲਮ ਬਹੁਤ ਜ਼ਿਆਦਾ ਹੁੰਦੀ ਸੀ।
ਹੁਣ ਕੀ ਪੋਜੀਸ਼ਨ ਹੈ?
ਤੇ ਹੁਣ ਵੈਸੇ ਬਿਲਕੁਲ ਠੀਕ ਆ ਮੈਂ।
ਬਿਲਕੁਲ
ਕੋਈ ਨਹੀਂ, ਸਿਰ 'ਚੋਂ ਕਿਤੇ ਮਾੜਾ ਮੋਟਾ ਜਿਹਾ ਹੀ ਆ ਤੇ ਬਲੱਡ ਵੀ ਠੀਕ ਹੁਣ ਮੇਰਾ।
ਪਹਿਲਾਂ ਨਾਲੋਂ ਕਿੰਨੇ ਪਰਸੈਂਟ ਠੀਕ ਹੋ?
ਹਾਂਜੀ। ਬਹੁਤ ਬਹੁਤ ਵਧੀਆ ਠੀਕ ਹੈ ਮੈਂ।
ਬਹੁਤ ਵਧੀਆ, ਠੀਕ ਹੈ। ਤੁਹਾਡੇ
ਤੇ ਥੋੜਾ ਜਿਹਾ ਗੋਡੇ ਦਾ ਵੀ ਸੀ ਹੈਗਾ ਸੀ, ਗੋਡੇ ਵੀ ਹੁਣ ਠੀਕ ਨੇ।
ਗੋਡੇ ਵੀ ਠੀਕ ਹੋ ਰਹੇ ਨੇ?
ਹਾਂਜੀ, ਗੋਡੇ ਵੀ ਠੀਕ ਨੇ।
ਗੋਡੇ ਵੀ ਠੀਕ ਹੋ।
ਵਧੀਆ ਸਰੀਰ, ਮੈਂ ਹੁਣ ਵੀ ਦਵਾਈ ਕੋਈ ਨਹੀਂ ਖਾਂਦੀ, ਦਵਾਈ ਬੰਦ ਕਰਤੀ ਆ ਤੇ ਬਲੱਡ ਵੀ ਮੇਰਾ ਠੀਕ ਹੈ, ਬਿਲਕੁਲ ਠੀਕ ਹੈ ਹੁਣ ਮੈਂ। ਤੇ ਹੋਰ ਇੱਥੇ ਯੋਗ ਤੇ ਆਉਣ ਤੇ ਬਹੁਤ ਫਾਇਦਾ ਹੈ। ਹੋਰ ਵੀ ਸਾਰੇ ਭੈਣ ਭਰਾ ਇੱਥੇ ਯੋਗ ਤੇ ਆਓ ਤੇ ਆਪਣਾ ਲਾਭ ਲਓ, ਆਣ ਕੇ ਸਰੀਰ ਨੂੰ ਤੰਦਰੁਸਤੀ ਮਿਲੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।